Hello and welcome to my YouTube channel. ਅੱਜ ਅਸੀਂ ਗੱਲ ਕਰਾਂਗੇ BA 5th semester ਦੀ ਕੰਪਲਸਰੀ ਪੰਜਾਬੀ ਦੇ ਪ੍ਰਸ਼ਨ ਨੰਬਰ 4 ਦੀ, ਜਿਸ ਵਿੱਚ ਗੁਰਮੁਖੀ ਲਿਪੀ ਬਾਰੇ ਅਸੀਂ ਅੱਜ ਜਾਣਾਂਗੇ। ਤੇ ਆਓ ਹੁਣ ਅਸੀਂ ਇਸ ਦੀ ਦੇਖਦੇ ਹਾਂ ਭੂਮਿਕਾ। ਜਿਸ ਲਿਪੀ ਦੇ ਅੱਖਰਾਂ ਨੂੰ ਅਸੀਂ ਪੰਜਾਬੀ ਵਿੱਚ ਲਿਖਦੇ ਹਾਂ, ਉਸ ਨੂੰ ਗੁਰਮੁਖੀ ਲਿਪੀ ਕਿਹਾ ਜਾਂਦਾ ਹੈ। ਇਹ ਇੱਕ ਭਾਰਤੀ ਲਿਪੀ ਹੈ ਜੋ ਭਾਰਤ ਦੇਸ਼ ਦੀਆਂ ਹੋਰ ਲਿਪੀਆਂ ਵਾਂਗ ਵਿਕਾਸ ਦੇ ਪੜਾਅ ਪਾਰ ਕਰਦੀ ਹੋਈ ਅੱਜ ਵਾਲੇ ਰੂਪ ਵਿੱਚ ਪਹੁੰਚੀ ਹੈ। ਬੋਲਣ ਤੇ ਲਿਖਣ ਦੇ ਇਸ ਦੇ ਦੋ ਕਾਰਜੀ ਪੱਖ ਹਨ। ਬੋਲਾਂ ਨੂੰ ਲਿਖਤ ਰੂਪ ਵਿੱਚ ਢਾਲਣ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਹਿੰਦੇ ਹਨ। ਤੇ ਆਓ ਹੁਣ ਅਸੀਂ ਲਿਪੀ ਦਾ ਇਤਿਹਾਸ ਤੇ ਪ੍ਰਾਚੀਨ ਰੂਪ ਦੇਖੀਏ। ਪ੍ਰਾਚੀਨ ਰੂਪ 'ਚ ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਲੋਕ ਆਪਣੇ ਸਕੇ ਸੰਬੰਧੀਆਂ ਤੱਕ ਸੁਨੇਹਾ ਪਹੁੰਚਾਉਣ ਲਈ ਸੂਤਰਾਂ ਦੇ ਧਾਗਿਆਂ ਨੂੰ ਭਿੰਨ ਭਿੰਨ ਪ੍ਰਕਾਰ ਦੇ ਰੰਗਾਂ 'ਚ ਬੰਨ੍ਹ ਕੇ, ਮਣਕੇ ਬੰਨ੍ਹ ਕੇ ਦੂਸਰਿਆਂ ਤੱਕ ਸੰਦੇਸ਼ ਪਹੁੰਚਾਉਂਦੇ ਸੀ ਤੇ ਇਸ ਨੂੰ ਗੰਢ ਲਿਪੀ ਕਿਹਾ ਜਾਂਦਾ ਸੀ। ਅੱਗੇ ਫਿਰ ਉਹਨਾਂ ਨੇ ਚਿੱਤਰਾਂ ਦੇ ਰੂਪ ਦੇ ਵਿੱਚ ਇਸ ਨੂੰ ਦਿਖਾਉਣਾ ਸ਼ੁਰੂ ਕਰ ਦਿੱਤਾ, ਇਹਨੂੰ ਚਿੱਤਰ ਲਿਪੀ ਕਹਿਣ ਲੱਗ ਪਏ। ਇਹ ਸੀ ਲਿਪੀ ਦਾ ਪ੍ਰਾਚੀਨ ਰੂਪ। ਹੁਣ ਗੁਰਮੁਖੀ ਦਾ ਨਿਕਾਸ ਕਿੱਦਾਂ ਹੋਇਆ? ਹੁਣ ਦੇਖਿਆ ਜਾਏ, ਪੱਛਮੀ ਲਿਪੀ ਸ਼ਾਰਦਾ ਵਿੱਚੋਂ ਜਿਹੜੀ ਗੁਰਮੁਖੀ ਲਿਪੀ ਦਾ ਨਿਕਾਸ ਹੋਇਆ। ਤੇ ਹੁਣ ਅੱਗੇ ਦੇਖਦੇ ਹਾਂ ਕਿ ਇੱਕ ਸਿੰਧੂ ਘਾਟੀ ਸੱਭਿਅਤਾ ਤੋਂ ਵਿਕਸਿਤ ਹੋਈ ਬ੍ਰਾਹਮੀ ਲਿਪੀ ਜਿਹੜੀ ਸੀ, ਅੱਗੇ ਚੱਲ ਕੇ ਗੁਪਤ ਤੇ ਕੁਟਿਲ ਲਿਪੀ ਬ੍ਰਾਹਮੀ ਲਿਪੀ ਦੇ ਬਦਲੇ ਹੋਏ ਰੂਪ ਦਾ ਨਾਂ ਸੀ। ਅਰਧਨਾਗਰੀ ਤੇ ਟਾਕਰੀ ਦੇ ਸਾਂਝੇ ਰੂਪ ਤੋਂ ਜਿਹੜੀ ਸੀਗੀ ਗੁਰਮੁਖੀ ਲਿਪੀ ਦਾ ਨਿਕਾਸ ਹੋਇਆ। ਭਾਵ ਕਿ ਇੱਕ ਬ੍ਰਾਹਮੀ ਲਿਪੀ ਸੀ, ਜਿਸ ਤੋਂ ਅੱਗੇ ਜਾ ਕੇ ਗੁਰਮੁਖੀ ਲਿਪੀ ਦੇ ਰੂਪ ਵਜੋਂ ਬਣਾਈ ਗਈ। ਹੁਣ ਅੱਗੇ ਡਾਕਟਰ ਜੀ ਵੀ ਅਨੁਸਾਰ ਕੀ ਕਹਿੰਦੇ ਆ? ਗੁਰਮੁਖੀ ਲਿਪੀ ਹੋਰਨਾਂ ਲਿਪੀਆਂ ਵਾਂਗ ਸਹਿਜੇ ਸਹਿਜੇ ਬ੍ਰਾਹਮੀ ਵਿੱਚੋਂ ਹੀ ਬਣੀ ਹੈ। ਪ੍ਰੋਫੈਸਰ ਪ੍ਰੀਤਮ ਸਿੰਘ ਕਿ ਗੁਰਮੁਖੀ ਦੀ ਉਤਪਤੀ ਦਾ ਸੰਬੰਧ ਬਾਬਾ ਮੋਹਨ ਦੀਆਂ ਪੋਥੀਆਂ ਵਿੱਚੋਂ ਮਿਲਦਾ ਹੈ।
ਕਹਿੰਦੇ
ਭਾਈ ਛਿੱਬਰ ਜੀ ਕੀ ਕਹਿੰਦੇ ਆ? ਗੁਰਮੁਖੀ ਦੀ ਉਤਪਤੀ ਦਾ ਸੰਬੰਧ ਬਾਬਾ ਸ਼੍ਰੀ ਚੰਦ ਜੀ ਨਾਲ ਹੈ। ਇਹ ਸਨ ਕੁਝ ਵਿਚਾਰਕਾਂ ਦੇ ਮਤ। ਹੁਣ ਅੱਗੇ ਦੇਖੀਏ, ਗੁਰੂ ਨਾਨਕ ਬਾਣੀ ਰਾਗ ਆਸਾ ਪੱਟੀ ਵਿੱਚ ਕੀ ਲਿਖਿਆ ਗਿਆ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹੀ ਗੁਰਮੁਖੀ ਲਿਪੀ ਪ੍ਰਚਲਿਤ ਸੀ, ਇਹ ਮੰਨਿਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਰਾਗ ਆਸਾ ਦੇ ਅਧੀਨ ਰਚੀ ਪੱਟੀ ਵਿੱਚ ਗੁਰਮੁਖੀ ਦੇ 35 ਅੱਖਰਾਂ ਦੀ ਵਰਤੋਂ ਕੀਤੀ ਸੀਗੀ, ਜਿਸ ਤੋਂ ਇਹ ਸਪਸ਼ਟ ਹੁੰਦਾ ਕਿ ਗੁਰਮੁਖੀ ਦਾ ਸਰੂਪ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਪ੍ਰਚਲਿਤ ਸੀ, ਪਰ ਇਸ ਦਾ ਇੱਕ ਸਮਾਂ ਸਹੀ ਗੁਰੂ ਸਾਹਿਬਾਨ ਦੇ ਸਮੇਂ ਤੋਂ ਹੀ ਹੋਇਆ। ਹੁਣ ਅੱਗੇ ਗੁਰਮੁਖੀ ਦਾ ਨਾਮਕਰਨ ਦੇਖਦੇ ਹਾਂ। ਗੁਰਮੁਖੀ ਇੱਕ ਪ੍ਰਾਚੀਨ ਲਿਪੀ ਸੀ ਜੋ ਬ੍ਰਾਹਮੀ ਲਿਪੀ ਪਰਿਵਾਰ ਵਿੱਚੋਂ ਵਿਕਸਿਤ ਹੋਈ ਲਿਪੀ ਵਿੱਚੋਂ ਉਤਪੰਨ ਹੋਈ ਜਾਪਦੀ ਹੈ। ਉਂਝ ਇਸ ਦਾ ਵਰਤਮਾਨ ਸਮਾਂ ਗੁਰਮੁਖੀ ਗੁਰੂ ਸਾਹਿਬਾਨਾਂ ਦਾ ਹੀ ਦੇਣ ਹੈ। ਗੁਰੂ ਨਾਨਕ ਯੁੱਗ ਵਿੱਚ ਜਦੋਂ ਗੁਰਬਾਣੀ ਨੂੰ ਲਿਖਣ ਦੀ ਲੋੜ ਪਈ ਤਾਂ ਸਾਹਿਬਾਨ ਨੇ ਗੁਰਬਾਣੀ ਦੀਆਂ ਬਰੀਕੀਆਂ ਨੂੰ ਅੰਕਿਤ ਕਰਨ ਕੀਤਾ ਦੀ ਸਮਰੱਥਾ ਵਾਲੀ ਲਿਪੀ ਦੀ ਲੋੜ ਸੀ। ਉਸ ਸਮੇਂ ਅਧੂਰੀਆਂ ਲਿਪੀਆਂ ਨੂੰ ਸੋਧ ਕੇ ਅਜਿਹੀ ਲਿਪੀ ਵਿਉਂਤ ਬਣਾਈ ਗਈ, ਜਿਸ ਨੂੰ ਗੁਰਮੁਖੀ ਦਾ ਨਾਮ ਦੇ ਦਿੱਤਾ। ਆਓ ਹੁਣ ਅੱਗੇ ਦੇਖਦੇ ਹਾਂ ਗੁਰਮੁਖੀ ਲਿਪੀ ਦਾ ਇਤਿਹਾਸ। ਗੁਰਮੁਖੀ ਦਾ ਇਤਿਹਾਸ 500 ਸਾਲ ਪੁਰਾਣਾ ਨਹੀਂ, ਪਰ ਇਸ ਦੇ ਅੱਖਰ ਜ਼ਰੂਰ ਪੁਰਾਣੇ ਹਨ। 15 ਅੱਖਰ ਟਾਕਰੀ ਹਨ ਸਾਂਝੇ ਤੇ ਸ਼ਾਰਦਾ ਨਾਲ 12 ਅੱਖਰ ਮਿਲਦੇ ਜੁਲਦੇ ਹਨ। ਇਹਨਾਂ ਤੋਂ ਇਲਾਵਾ ਲੰਡੇ ਤੇ ਮਹਾਜਨੀ ਨਾਲ ਵੀ ਮਿਲਦੇ ਆ, ਜਿਹੜੀ ਪੁਰਾਣੀਆਂ ਲਿਪੀਆਂ ਦੇ ਨਾਲ ਮਿਲਦੇ ਆ। ਅੱਗੇ ਇਹਦੀ ਗੁਰਮੁਖੀ ਦੀ ਵਰਣਮਾਲਾ ਦੇਖੋ, 35 ਅੱਖਰੀ ਹੈ। ਊੜਾ। ਗੁਰਮੁਖੀ ਲਿਪੀ ਦੇ ਅੱਗੇ ਤਿੰਨ ਮੁੱਖ ਪੱਧਰ ਹੈ: ਵਰਨ, ਲਗਾ ਮਾਤਰਾ, ਅੱਧਕ ਚਿੰਨ੍ਹ, ਜਿਹੜੇ ਆਪਾਂ ਟਿੱਪੀ, ਬਿੰਦੀ, ਇਹ ਸਾਰੇ।
ਅੱਗੇ ਗੁਰਮੁਖੀ ਲਿਪੀ ਦਾ ਮਹੱਤਵ। ਗੁਰਮੁਖੀ ਇੱਕ ਪ੍ਰਾਚੀਨ ਲਿਪੀ ਹੈ। ਇਹ ਭਾਰਤ ਦੇ ਬ੍ਰਾਹਮੀ ਲਿਪੀ ਪਰਿਵਾਰ ਚੋਂ ਆਈ ਹੈ। ਗੁਰਮੁਖੀ ਲਿਪੀ ਪੰਜਾਬੀ ਨੂੰ ਲਿਖਣ ਲਈ ਦੇਵਨਾਗਰੀ, ਫਾਰਸੀ ਤੇ ਰੋਮਨ ਲਿਪੀਆਂ ਨਾਲੋਂ ਵਧੇਰੇ ਢੁਕਵੀਂ ਹੁਣ ਅੱਗੇ ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਲਈ ਢੁਕਵੀਂ ਕਿਉਂ ਹੈ?
ਇਸ ਦੀ ਮਹੱਤਤਾ।
ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਸਭ ਤੋਂ ਢੁਕਵੀਂ ਹੈ, ਕਿਉਂਕਿ ਜੇਕਰ ਅਸੀਂ ਦੇਵਨਾਗਰੀ ਵੱਲ ਧਿਆਨ ਦੇਈਏ ਤਾਂ ਉਸ ਦੇ 52 ਅੱਖਰ ਹਨ, ਜਦ ਕਿ ਘੱਗਾ, ਝੱਝਾ, ਢੱਡਾ, ਦੱਦਾ, ਭੱਬਾ, ਇਹ ਜਿਹੜੇ ਸ਼ਬਦ ਦੇਵਨਾਗਰੀ ਵਿੱਚ ਨਹੀਂ ਹੈ।
ਪੰਜਾਬੀ ਦੇ 35 ਅੱਖਰ ਹਨ।
ਅੱਗੇ ਫਾਰਸੀ ਲਿਪੀ ਦੇ ਕੁੱਲ 30 ਅੱਖਰ ਹੈ। ਫਾਰਸੀ ਪੰਜਾਬੀ ਭਾਸ਼ਾ ਦੇ ਨਾਣੇ ਦਾ ਉਦਾਹਰਨ ਮੌਜੂਦ ਨਹੀਂ ਹੈ। ਰੋਮਨ ਲਿਪੀ ਦੇ 26 ਅੱਖਰ ਹੈ, ਜਦ ਕਿ ਪੰਜਾਬੀ ਨੂੰ ਲਿਖਣ ਲਈ 35 ਅੱਖਰਾਂ ਦੀ ਲੋੜ ਹੈ। ਇਸ ਲਈ ਪੰਜਾਬੀ ਲਿਖਣ ਲਈ ਗੁਰਮੁਖੀ ਲਿਪੀ ਸਭ ਤੋਂ ਢੁਕਵੀਂ ਹੈ। ਹੁਣ ਅੱਗੇ ਇਸ ਦੀਆਂ ਵਿਸ਼ੇਸ਼ਤਾਵਾਂ ਨੂੰ ਦੇਖੋ। ਗੁਰਮੁਖੀ ਲਿਪੀ ਪੰਜਾਬੀ ਨੂੰ ਲਿਖਣ ਲਈ ਆਦਰਸ਼ ਲਿਪੀ ਹੈ। ਪੰਜਾਬੀ ਭਾਸ਼ਾ ਦੀ ਹਰ ਇੱਕ ਧੁਨੀ ਨੂੰ ਲਿਖਣ ਲਈ ਗੁਰਮੁਖੀ ਉਸ ਦੇ ਮੁਤਾਬਿਕ ਰਾਖਵਾਂ ਅੱਖਰ ਹੈ। ਗੁਰਮੁਖੀ ਲਿਪੀ ਵਿੱਚ ਸਵਰਾਂ ਲਈ ਭਿੰਨ ਭਿੰਨ ਅੱਖਰ ਹਨ। ਗੁਰਮੁਖੀ ਵਿੱਚ ਇੱਕ ਧੁਨੀ ਲਿਖਣ ਲਈ ਕੇਵਲ ਇੱਕ ਅੱਖਰ ਹੈ। ਗੁਰਮੁਖੀ ਲਿਪੀ ਵਿੱਚ ਕੋਈ ਵੀ ਅੱਖਰ ਜਿਹੜਾ ਹੈ ਫਾਲਤੂ ਨਹੀਂ ਹੈ। ਗੁਰਮੁਖੀ ਲਿਪੀ ਦੇ ਅੱਖਰ ਜਿਹੜੇ ਵੇਖਣ ਵਿੱਚ ਸੁੰਦਰ ਤੇ ਲਿਖਣ ਵਿੱਚ ਸਰਲ ਹਨ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਰਾਖਵੀਂ ਹੈ। ਕਿਸੇ ਹੋਰ ਦੇ ਭਾਸ਼ਾ ਨੂੰ ਲਿਖਣ ਲਈ ਇਸ ਦਾ ਵਰਤੋਂ ਨਹੀਂ ਹੁੰਦੀ। ਪੰਜਾਬੀ ਬੋਲੀ ਵਿੱਚ ਗਿਆਨ ਵਿਗਿਆਨ ਦੀ ਨਵੀਨ ਸ਼ਬਦਾਵਲੀ ਨੂੰ ਲਿਖਣ ਲਈ ਗੁਰਮੁਖੀ ਲਿਪੀ ਵਿੱਚ ਵਾਧੇ ਘਾਟੇ ਅਪਣਾਉਣ ਦੀ ਸਮਰੱਥਾ ਹੈ। ਇਹ ਸਨ ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ। ਹੁਣ ਸਾਰੀ ਚਰਚਾ ਤੋਂ ਬਾਅਦ ਆਪਾਂ ਇਸ ਦੇ ਸਿੱਟੇ 'ਤੇ ਪਹੁੰਚਦੇ ਹਾਂ। ਉਪਰੋਕਤ ਚਰਚਾ ਤੋਂ ਇਹ ਸਪਸ਼ਟ ਤੌਰ 'ਤੇ ਕਿਹਾ ਜਾ ਸਕਦਾ ਕਿ ਗੁਰਮੁਖੀ ਭਾਸ਼ਾ ਗੁਰਮੁਖੀ ਲਿਪੀ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਗੁਰਮੁਖੀ ਲਿਪੀ ਦਾ ਜਨਮ ਹੀ ਪੰਜਾਬੀ ਲਈ ਹੋਇਆ ਹੈ। ਤੇ ਇਹ ਸੀ ਇਸ ਦਾ ਸਿੱਟਾ। Thank you for watching my video. ਜੇਕਰ ਚੰਗੀ ਲੱਗੀ ਵੀਡੀਓ ਤਾਂ ਲਾਈਕ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਓ।